ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਨਵੇਂ ਵਲੌਗ 'ਚ। ਅੱਜ ਦਾ ਵਲੌਗ ਲੈ ਕੇ ਆਏ ਹਾਂ ਜੀ, ਅੱਜ ਬਣ ਰਿਹਾ ਸਾਗ। ਸੋ ਤੁਹਾਨੂੰ ਦਿਖਾਵਾਂਗੇ ਸਾਰਾ ਪ੍ਰੋਸੈਸ। ਸੋ ਸਭ ਤੋਂ ਪਹਿਲਾਂ ਸਾਗ ਨੂੰ ਚੀਰਿਆ ਜਾਵੇਗਾ, ਚੁਗਿਆ ਜਾਵੇਗਾ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਗ। ਸੋ ਦੋਸਤੋ, ਆਹ ਵਾਲਾ ਸਾਗ ਅਜੇ ਚੁਗਣ ਵਾਲਾ ਜੀ ਤੇ ਵਲੌਗ ਅੱਜ ਪੂਰਾ ਤੁਹਾਨੂੰ ਸਾਗ ਬਣਦੇ ਤੱਕ ਤੁਹਾਨੂੰ ਸਾਰਾ ਦਿਖਾਵਾਂਗੇ, ਵਿੱਚ ਕੀ ਕੀ ਪਾਉਣਾ ਆਪਾਂ। ਠੀਕ ਹੈ ਜੀ। ਤੇ ਚੁੱਲ੍ਹਾ ਵੀ ਥੋੜ੍ਹਾ ਸਮਾਂ ਹੋ ਗਿਆ ਆਪਾਂ ਬਣਾਇਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਮੰਮੀ, ਸਾਗ ਨੂੰ ਸਵਾਦ ਬਣਾਉਣ ਵਾਸਤੇ ਆਪਾਂ ਕੀ ਕੀ ਪਾ ਸਕਦੇ ਹਾਂ ਵਿੱਚ?
ਆਪਾਂ ਸਾਗ ਦੇ ਵਿੱਚ ਪਾ ਸਕਦੇ ਹਾਂ ਬਾਥੂ, ਪਹਿਲੀ ਗੱਲ ਤਾਂ ਪਾਲਕ ਤੇ ਮੇਥੀ ਵੀ ਪਾ ਸਕਦੇ ਹਾਂ। ਤੇ ਫਿਰ ਆਪਾਂ ਇਹਨੂੰ ਧਰਾਂਗੇ, ਧਰ ਕੇ ਤੇ ਇਹਨੂੰ ਅਦਰਕ ਲਸਣ ਵਿੱਚ ਪਾਵਾਂਗੇ।
ਜਿਹੜੇ ਜਿਹੜੇ ਇਹ ਵਲੌਗ ਦੇਖਦੇ ਆ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ।
ਦੋਸਤੋ, ਸਾਗ ਧੋ ਲਿਆ ਵਾ। ਇਹ ਹੈਗੇ ਜੀ ਮੇਥੀ, ਆਹ ਹੈਗੀ ਆ ਜੀ ਪਾਲਕ ਤੇ ਆਹ ਹੈਗਾ ਜੀ ਸਾਗ ਆਪਣਾ। ਦੋਸਤੋ, ਸਾਗ ਦੀ ਕਟਾਈ ਦਾ ਕੰਮ ਹੋਣ ਲੱਗਾ ਸ਼ੁਰੂ। ਸੋ ਪਾਲਕ, ਮੇਥੀ ਤੇ ਸਰ੍ਹੋਂ ਦਾ ਸਾਗ ਬਿਲਕੁਲ ਤਿਆਰ ਆ ਤੇ ਕੁਝ ਹੀ ਮਿੰਟਾਂ ਵਿੱਚ ਇਹਨੂੰ ਆਪਾਂ ਕੱਟਣਾ ਸ਼ੁਰੂ ਕਰ ਦੇਣਾ ਵਾ। ਤੁਸੀਂ ਦੇਖ ਸਕਦੇ ਹੋ, ਚੁੱਲ੍ਹੇ 'ਚ ਵੀ ਅੱਗ ਬਾਲਣੀ ਆਪਾਂ ਸ਼ੁਰੂ ਕਰ ਦੇਣੀ ਆ ਹੁਣੇ ਤੇ ਉੱਤੇ ਰੱਖ ਦੇਣਾ ਪਾਣੀ ਤੇ ਪਾਣੀ ਰਿੱਝਣਾ ਸ਼ੁਰੂ ਹੋ ਜਾਊਗਾ ਤੇ ਹੌਲੀ ਹੌਲੀ ਸਾਗ ਕੱਟ ਕੇ ਆਪਾਂ ਸਾਗ ਪਾਉਣਾ ਵੀ ਸ਼ੁਰੂ ਕਰ ਦਾਂਗੇ। ਦੋਸਤੋ, ਕਟਾਈ ਆਪਾਂ ਸ਼ੁਰੂ ਕਰਤੀ ਆ ਤੇ ਕੁਝ ਹੀ ਸਮੇਂ ਬਾਅਦ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਚੁੱਲ੍ਹੇ ਤੇ ਪਤੀਲੀ ਨੂੰ ਮਿੱਟੀ ਲਾ ਕੇ ਆਪਾਂ ਰੱਖਤਾ ਵਾ, ਪਾਣੀ ਵਿੱਚ ਦਿੱਤਾ ਭਰ।
ਹੌਲੀ ਹੌਲੀ ਇਹ ਸਾਗ ਆਪਾਂ ਸਾਰਾ ਕੱਟ ਕੇ ਇਹਦੇ ਵਿੱਚ ਪਾ ਦੇਣਾ ਵਾ ਤੇ ਹਲਕੀ ਹਲਕੀ ਅੱਗ ਬਾਲਾਂਗੇ ਤੇ ਨਾਲ ਹੀ ਇਹ ਸਾਗ ਪੱਕਣਾ ਸ਼ੁਰੂ ਹੋ ਜਾਊਗਾ। ਦੋਸਤੋ, ਜਿੱਦਾਂ ਜਿੱਦਾਂ ਸਾਗ ਐਡ ਕਰੀ ਜਾਂਦੇ ਆ ਤੇ ਵਿੱਚ ਚਟੂਏ ਦੇ ਨਾਲ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਦਬਾਈ ਜਾਣਾ ਵਾ, ਥੱਲੇ ਕਰੀ ਜਾਣਾ ਵਾ, ਕਿਉਂਕਿ ਸਾਗ ਹੋਰ ਵੀ ਹੈਗਾ ਵਾ, ਉਹਨੂੰ ਵੀ ਐਡ ਕਰਨਾ ਵਾ। ਦੋਸਤੋ, ਸਾਗ ਨੂੰ ਕੱਟਣ ਵਾਸਤੇ ਵੀ ਥੋੜ੍ਹਾ ਜਿਹਾ ਐਕਸਪੀਰੀਅੰਸ ਚਾਹੀਦਾ ਹੁੰਦਾ, ਕਿਉਂਕਿ ਜਿਹੜੀ ਦਾਤ ਦੀ ਧਾਰ ਆ ਉਹ ਕਿਤੇ ਨਾ ਕਿਤੇ ਲੱਗ ਸਕਦੀ ਆ ਤੇ ਇਹਦੇ ਵਾਸਤੇ ਵੀ ਥੋੜ੍ਹੀ ਨੌਲੇਜ ਚਾਹੀਦੀ ਆ ਕਿ ਜੇਕਰ ਦਾਤ ਦੀ ਧਾਰ ਲੱਗ ਜਾਵੇ ਤਾਂ ਉਂਗਲੀ ਵੱਢੀ ਜਾ ਸਕਦੀ ਆ। ਜਿਵੇਂ ਜਿਵੇਂ ਰਿੱਝੇਗਾ ਉਵੇਂ ਉਵੇਂ ਹੀ ਸਾਗ ਬਣਦਾ ਜਾਏਗਾ। ਦੋਸਤੋ, ਸਾਰਾ ਸਾਗ ਐਡ ਹੋ ਗਿਆ, ਸਾਰਾ ਸਾਗ ਕੱਟ ਲਿਆ ਵਾ ਤੇ ਹੁਣ ਸਾਰਾ ਸਾਗ ਐਡ ਕਰ ਰਹੇ ਹਾਂ। ਲਾਸਟ ਹੀ ਆਹ ਸਾਗ ਜਿਹੜਾ ਆਪਾਂ ਪਾ ਰਹੇ ਹਾਂ। ਦੇਖ ਰਹੇ ਹੋ, 1 ਘੰਟੇ ਤੋਂ ਸਾਗ ਰਿੱਝਣ ਦਿਆ ਵਾ ਜੀ ਤੇ 1 ਘੰਟਾ ਹੋਰ ਲੱਗੇਗਾ ਤੇ ਸਾਗ ਬਿਲਕੁਲ ਤਿਆਰ ਹੋ ਜਾਏਗਾ।
ਸਾਗ ਨੂੰ ਮਿਹਨਤ ਬਹੁਤ ਲੱਗਦੀ ਹੈ। ਪਹਿਲੋਂ ਖੇਤਾਂ 'ਚ ਤੋੜ ਕੇ ਲਿਆਈਦਾ ਵਾ, ਫੇਰ ਇਹਨੂੰ ਚੁਗੀਦਾ ਵਾ, ਚੁਗ ਕੇ ਫੇਰ ਇਹਨੂੰ ਧੋਈਦਾ ਵਾ, ਫੇਰ ਧੋ ਕੇ ਇਹਨੂੰ ਰਿੱਝਣੇ ਰੱਖੀਦਾ। ਹੁਣ 1 ਘੰਟਾ ਹੋ ਗਿਆ ਰਿੱਝਦੇ ਨੂੰ ਸਾਨੂੰ, 3 ਘੰਟੇ, 4 ਘੰਟੇ ਹੋ ਗਏ ਸਾਨੂੰ ਸਾਗ ਦੇ ਦੁਆਲੇ ਹੋਇਆਂ ਨੂੰ। ਬਹੁਤ ਜ਼ਿਆਦਾ ਮਿਹਨਤ ਬਣਦੀ ਹੈ ਸਾਗ ਦੀ। ਤੇ ਹੁਣ 1 ਘੰਟਾ ਹੋਰ ਰਿੱਝੂਗਾ ਇਹ।
ਬਸ ਥੋੜ੍ਹਾ ਸਮਾਂ ਰਹਿ ਗਿਆ, ਸਾਗ ਰਿੱਝਦਾ ਪਿਆ ਵਾ ਜੀ। ਤੇ ਬੱਚੇ ਦੇਖੋ ਆਸੇ ਪਾਸੇ ਬੈਠੇ ਆ, ਆਨੰਦ ਲੈ ਰਹੇ ਆ। ਅਨਮੋਲ, ਅੱਜ ਇਹ ਮੱਕੀ ਦੀਆਂ ਰੋਟੀਆਂ ਖਾਣਗੇ ਸਾਗ ਦੇ ਨਾਲ। ਉਹ ਤੁਹਾਨੂੰ ਦਿਖਾਵਾਂਗੇ ਅੱਗੇ ਵੀ, ਜੁੜੇ ਰਹੋ ਸਾਡੇ ਨਾਲ। ਹਾਂਜੀ ਦੋਸਤੋ, ਲਓ ਜੀ, ਤੁਹਾਡੇ ਸਾਹਮਣੇ ਇਹ ਵੀਡੀਓ ਅਸੀਂ ਲੈ ਕੇ ਆਏ ਹਾਂ। ਬਿਲਕੁਲ ਸਾਗ ਤਿਆਰ ਹੋ ਗਿਆ ਤੇ ਜਿਹੜਾ ਕਿ 2 ਘੰਟੇ, 2-2.5 ਘੰਟੇ ਪਹਿਲਾਂ ਰੱਖਿਆ ਸੀ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਹਨੇਰਾ ਹੋ ਚੁੱਕਾ ਹੈ, ਸੋ ਕਾਫੀ ਟਾਈਮ ਹੋ ਗਿਆ ਜੀ। ਦੋਸਤੋ, ਅੱਲਣ ਆਟਾ ਪਾ ਕੇ ਇਹਨੂੰ ਮਿਕਸ ਕਰਨਾ, ਉਹਨੂੰ ਪੰਜਾਬੀ ਭਾਸ਼ਾ 'ਚ ਆਪਾਂ ਅੱਲਣ ਕਹਿੰਦੇ ਆ। ਤੇ ਅੱਲਣ ਪਾ ਦਿੱਤਾ ਹੋਇਆ ਵਾ ਤੇ ਹੁਣ ਮੱਠਾ ਮੱਠਾ ਆਪਾਂ ਇਹਨੂੰ ਸੇਕ ਲਵਾਉਣਾ ਵਾ ਤੇ ਰਿੰਨ੍ਹਣਾ ਵਾ ਤੇ ਜਿਵੇਂ ਜਿਵੇਂ ਸੇਕ ਲੱਗੇਗਾ ਤੇ ਅੱਲਣ ਜਿਹੜਾ ਆਟਾ ਪਾਇਆ ਉਹ ਪੱਕ ਜਾਏਗਾ। ਸੋ ਦੋਸਤੋ, ਤੁਹਾਡੇ ਸਾਹਮਣੇ।
ਤੁਸੀਂ ਦੇਖ ਸਕਦੇ ਹੋ ਕਿ ਆਟਾ ਇਹ ਕਣਕ ਦਾ ਵੀ ਆਪਾਂ ਪਾ ਸਕਦੇ ਹਾਂ ਤੇ ਮੱਕੀ ਦਾ, ਦੋਨਾਂ ਵਿੱਚੋਂ ਜਿਹੜਾ ਵੀ ਆਟਾ ਤੁਹਾਡੇ ਕੋਲ ਹੈਗਾ ਉਹ ਤੁਸੀਂ ਪਾ ਸਕਦੇ ਹੋ ਮੌਕੇ ਤੇ। ਤੇ ਜੇਕਰ ਆਟਾ ਮੱਕੀ ਦਾ ਹੋਏ ਤੇ ਵਧੀਆ ਗੱਲ ਆ, ਤਾਂ ਕਣਕ ਦਾ ਵੀ ਆਪਾਂ ਪਾ ਸਕਦੇ, ਕੋਈ ਇਸ਼ੂ ਨਹੀਂ ਹੈਗਾ। ਇਹ ਸੀ ਸਾਰਾ ਪ੍ਰੋਸੈਸ ਸਾਗ ਦਾ, ਜਿਹੜਾ ਕਿ ਸਾਗ ਦਾ ਪ੍ਰੋਸੈਸ ਜਿਹੜਾ ਤੁਹਾਨੂੰ ਅਸੀਂ ਦਿਖਾਇਆ। ਉਮੀਦ ਕਰਦਾ ਤੁਹਾਨੂੰ ਚੰਗਾ ਲੱਗਾ ਹੋਵੇਗਾ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਦੋਸਤੋ।